ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈਕੋਰਟ ਦੇ ਜੱਜ ਸ਼੍ਰੀ ਜਸਦੀਪ ਸਿੰਘ ਬੇਦੀ ਦਾ ਕੋਰਟ ਕੰਪਲੈਕਸ ਜਲਾਲਾਬਾਦ ਵਿੱਚ ਪਹੁੰਚਣ ਤੇ ਕੀਤਾ ਗਿਆ ਨਿੱਘਾ ਸਵਾਗਤ। ਦੱਸ ਦਈਏ ਕਿ ਬੀਤੇ ਦਿਨੀ ਪੰਜਾਬ ਐਂਡ ਹਰਿਆਣਾ ਹਾਈਕੋਰਟ ਦੇ ਜੱਜ ਸ਼੍ਰੀ ਜਸਦੀਪ ਸਿੰਘ ਬੇਦੀ ਫਾਜ਼ਿਲਕਾ ਜ਼ਿਲ੍ਹੇ ਵਿੱਚ ਪਹੁੰਚੇ, ਜਿੱਥੇ ਉਹਨਾਂ ਨੇ ਫਾਜ਼ਿਲਕਾ ਕੋਰਟ ਕੰਪਲੈਕਸ ਦਾ ਜਾਇਜ਼ਾ ਲਿਆ। ਉੱਥੇ ਹੀ ਉਹ ਵਿਸ਼ੇਸ਼ ਤੌਰ ਤੇ ਜਲਾਲਾਬਾਦ ਕੋਰਟ ਕੰਪਲੈਕਸ ਦਾ ਜਾਇਜ਼ਾ ਲੈਣ ਵੀ ਪਹੁੰਚੇ। ਇਸ ਮੌਕੇ ਸਮੂਹ ਵਕੀਲ ਸਹਿਬਾਨਾਂ ਦੇ ਵੱਲੋਂ ਉਹਨਾਂ ਦਾ ਜਲਾਲਾਬਾਦ ਪਹੁੰਚਣ ਤੇ ਕੀਤਾ ਗਿਆ ਨਿੱਘਾ ਸਵਾਗਤ। ਇਸ ਮੌਕੇ ਉਹਨਾਂ ਦੀ ਸੁਰੱਖਿਆ ਦੇ ਮੱਦੇਨਜ਼ਰ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੇ ਪੁਖਤਾ ਪ੍ਰਬੰਧ ਵੀ ਕੀਤੇ ਗਏ ਸਨ। ਜਾਣਕਾਰੀ ਦਿੰਦੇ ਹੋਏ ਬਾਰ ਐਸੋਸੀਏਸ਼ਨ ਜਲਾਲਾਬਾਦ ਦੇ ਪ੍ਰਧਾਨ ਐਡਵੋਕੇਟ ਅਸ਼ੋਕ ਕੰਬੋਜ ਨੇ ਦੱਸਿਆ ਕਿ ਮਾਨਯੋਗ ਜਸਟਿਸ ਸ਼੍ਰੀ ਜਸਦੀਪ ਸਿੰਘ ਬੇਦੀ ਕੋਰਟ ਕੰਪਲੈਕਸ ਦਾ ਜਾਇਜ਼ਾ ਲੈਣ ਪਹੁੰਚੇ ਸਨ, ਜਿਸ ਤੋਂ ਬਾਅਦ ਉਹ ਬਾਰ ਐਸੋਸੀਏਸ਼ਨ ਦਫ਼ਤਰ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਸਮੂਹ ਵਕੀਲ ਸਹਿਬਾਨਾਂ ਨਾਲ ਗੱਲਬਾਤ ਕੀਤੀ ਅਤੇ ਜੋ ਵੀ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਸੀ, ਉਸ ਦਾ ਤੁਰੰਤ ਹੱਲ ਕੱਢਿਆ ਅਤੇ ਜੋ ਵੀ ਡਿਮਾਂਡ ਸੀ, ਉਸ ਨੂੰ ਪੂਰਾ ਕੀਤਾ ਗਿਆ। ਪ੍ਰਧਾਨ ਅਸ਼ੋਕ ਕੰਬੋਜ ਨੇ ਦੱਸਿਆ ਕਿ ਇਸ ਮੌਕੇ ਉਹਨਾਂ ਨੇ ਇੱਕ ਬੂਟਾ ਲਗਾ ਕੇ ਲੋਕਾਂ ਨੂੰ ਇੱਕ ਸੁਨੇਹਾ ਦਿੱਤਾ ਕਿ ਵਾਤਾਵਰਨ ਨੂੰ ਸਾਫ਼ ਸੁਥਰਾ ਤੇ ਹਰਿਆ ਭਰਿਆ ਰੱਖਣ ਲਈ ਆਪਦੇ ਆਸ-ਪਾਸ ਵੱਧ ਤੋਂ ਵੱਧ ਬੂਟੇ ਲਗਾਏ ਜਾਣ। ਤਾਂ ਤੁਹਾਡੀ ਗੱਲਬਾਤ ਕਰਵਾਉਂਦੇ ਹਾਂ ਬਾਰ ਐਸੋਸੀਏਸ਼ਨ ਜਲਾਲਾਬਾਦ ਦੇ ਨਵੇਂ ਬਣੇ ਪ੍ਰਧਾਨ ਐਡਵੋਕੇਟ ਅਸ਼ੋਕ ਕੰਬੋਜ ਹੋਰਾਂ ਦੇ ਨਾਲ। ਸਾਹਿਬ, ਅੱਜ ਜੋ ਜਲਾਲਾਬਾਦ ਅਦਾਲਤ ਦੇ ਵਿੱਚ ਹਾਈ ਕੋਰਟ ਤੋਂ ਜੱਜ ਪਹੁੰਚੇ ਸੀਗੇ, ਕੀ ਕਹਿਣਾ ਚਾਹੋਗੇ, ਕਿਸ ਮਕਸਦ ਨਾਲ ਇੱਥੇ ਪਹੁੰਚੇ ਸੀਗੇ ਉਹ?
ਅੱਜ ਮਿਤੀ ਅਠਾਈ ਤਰੀਕ ਨੂੰ ਸਾਡੇ ਮਾਨਯੋਗ ਜਸਟਿਸ ਜਸਜੀਤ ਜਸਜੀਤ ਸਿੰਘ ਬੇਦੀ, ਐਡਮਿਨਿਸਟ੍ਰੇਟਿਵ ਜੱਜ, ਫਾਜ਼ਿਲਕਾ ਡਿਵੀਜ਼ਨ, ਫਾਜ਼ਿਲਕਾ ਸੈਸ਼ਨ ਡਿਵੀਜ਼ਨ, ਇਨਸਪੈਕਸ਼ਨ ਦੇ ਮੁੱਦੇ ਤੇ ਅੱਜ ਜਿਹੜੇ ਸਾਡੇ ਜਲਾਲਾਬਾਦ ਬ- ਅ, ਕੰ- ਕੋਰਟ ਕੰਪਲੈਕਸ ਪਹੁੰਚੇ ਸਨ ਔਰ ਉਹਨਾਂ ਨੇ ਕੋਰਟਸ ਦਾ ਜਾਇਜ਼ਾ ਲਿਆ ਔਰ ਕੋਰਟਸ ਦੇ ਜਾਇਜ਼ੇ ਤੋਂ ਬਾਅਦ ਤੁਰੰਤ ਸਾਡੇ ਬਾਰ ਐਸੋਸੀਏਸ਼ਨ ਐਸੋਸੀਏਸ਼ਨ ਦੇ ਬਾਰ ਦੇ ਵਿੱਚ ਪਹੁੰਚੇ ਔਰ ਬਾਰ ਦੇ ਵਿੱਚ ਸਾਡੇ ਵਕੀਲ ਸਾਹਿਬਾਨਾਂ ਦੀਆਂ ਮੁਸ਼ਕਲਾਂ ਸੁਣੀਆਂ ਔਰ ਵਕੀਲ ਸਾਹਿਬਾਨਾਂ ਨੂੰ ਐਡਰੈਸ ਕੀਤਾ। ਜਿੱਥੇ ਜਿੱਥੇ ਕੋਈ ਪ੍ਰੋਬਲਮ ਸੀ ਜਾਂ ਸਾਡੀ ਕੋਈ ਡਿਮਾਂਡ ਸੀਗੀ, ਉਹ ਉਹ ਮੌਕੇ ਤੇ ਹੀ ਸਾਡੀਆਂ ਡਿਮਾਂਡਸ ਨੂੰ ਹੱਲ ਕਰ ਗਏ ਨੇ ਔਰ ਬੜੇ ਹੀ ਵਧੀਆ ਮੈਸੇਜ ਲਾ ਗਏ ਨੇ। ਔਰ ਮੌਕੇ ਤੇ ਹੀ ਉਹਨਾਂ ਨੇ ਸਾਡੇ ਕੋਰਟ ਕੰਪਲੈਕਸ ਦੇ ਵਿੱਚ ਇੱਕ ਪਲਾਂਟੇਸ਼ਨ ਕਰਕੇ, ਬੂਟਾ ਲਾ ਕੇ ਇਹ ਮੈਸੇਜ ਦਿੱਤਾ ਹੈ ਸਾਰੀ ਦੁਨੀਆ ਨੂੰ ਕਿ ਆਪਾਂ ਨੂੰ ਵੱਧ ਤੋਂ ਵੱਧ ਜਿਹੜੇ ਬੂਟੇ ਲਗਾਉਣੇ ਚਾਹੀਦੇ ਆ, ਕਿਉਂਕਿ ਵਾਤਾਵਰਨ ਨੂੰ ਜਿਹੜਾ ਸਵਸਥ ਰੱਖਣ ਲਈ ਬੂਟਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਆਉਣ ਵਾਲੇ ਟਾਈਮ ਦੇ ਵਿੱਚ, ਆਉਣ ਵਾਲੇ ਦਿਨਾਂ 'ਚ ਗਰਮੀ ਦਾ ਪ੍ਰਕੋਪ ਬਹੁਤ ਵਧਣ ਦੀ ਜਿਹੜੀ ਅ, ਇੱਛਾ ਪ੍ਰਗਟਾਈ ਜਾ ਰਹੀ ਹੈ, ਪਰ ਜਿਹੜੇ ਉਹਨਾਂ ਨੇ ਇੱਕ ਮੈਸੇਜ ਦੇ ਕੇ ਗਏ ਨੇ ਕਿ ਆਪਾਂ ਨੂੰ ਹਰ ਇੱਕ ਬੰਦੇ ਨੂੰ ਕਮ ਘੱਟ ਤੋਂ ਘੱਟ ਪੰਜ ਬੂਟੇ ਲਾ ਕੇ ਔਰ ਜਿਹੜਾ ਵਾਤਾਵਰਨ ਨੂੰ ਸਵਸਥ ਰੱਖਣ ਲਈ ਇਹ ਆਪਾਂ ਨੂੰ ਹਰ ਇੱਕ ਬੰਦੇ ਨੂੰ ਪਹਿਲ ਕਦਮੀ ਕਰਨੀ ਚਾਹੀਦੀ ਹੈ।
ਜੀ।
ਇਹ ਵਕੀਲ ਸਾਹਿਬ ਹਰ ਸਾਲ ਦੀ ਤਰ੍ਹਾਂ ਆਉਂਦੇ ਆ ਜੱਜ ਸਾਹਿਬ?
ਜੀ, ਇਹ ਹਰ ਸਾਲ ਹਾਈ ਕੋਰਟ ਵੱਲੋਂ ਇਨਸਪੈਕਸ਼ਨ ਜੱਜ, ਜੋ ਇੰਸਪੈਕਟਿੰਗ ਜੱਜ ਹੈ, ਉਹਨਾਂ ਨੂੰ ਅਪਾਇੰਟ ਕੀਤਾ ਜਾਂਦਾ ਹੈ ਔਰ ਜਿੱਥੋਂ ਜਿੱਥੋਂ ਜਿਹੜੇ ਜਿਹੜੇ ਜ਼ਿਲ੍ਹੇ ਤੋਂ ਜਿਹੜੇ ਜਿਹੜੇ ਜਸਟਿਸ ਜਿਨ੍ਹਾਂ ਦੀ ਡਿਊਟੀ ਲੱਗਦੀ ਹੈ, ਉਹ ਉਹਨਾਂ ਦੇ ਉਸ ਏਰੀਏ 'ਚ ਆ ਕੇ ਕੋਰਟ ਕੰਪਲੈਕਸ ਦਾ ਜਾਇਜ਼ਾ ਲੈਂਦੇ ਹਨ ਤੇ ਵਕੀਲ ਸਾਹਿਬਾਨਾਂ ਦੇ ਬਾਰ 'ਚ ਜਾ ਕੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਨ।
ਜੀ।